ਅੱਜ ਏਕ ਨੂਰ ਵੈਲਫੇਅਰ ਸੁਸਾਇਟੀ ਰਜਿਸਟਰ ਬਠਿੰਡਾ ਵੱਲੋਂ ਸਮਾਜ ਸੇਵਾ ਕਰਨ ਵਾਲੇ, ਲੋਕਾਂ ਦੇ ਦੁੱਖ ਵਿੱਚ ਖੜ੍ਹਨ ਵਾਲੇ ਦੋ ਡਾਕਟਰਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਤਾਂ ਸੁਸਾਇਟੀ ਮੈਂਬਰਾਂ ਨਾਲ ਗੱਲ ਕਰਾਂਗੇ, ਕੀ ਕਹਿਣਾ ਚਾਹੁੰਦੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਪਵਨ ਕੁਮਾਰ ਪਠਾਨੀਆ, ਸੀਨੀਅਰ ਚੇਅਰਮੈਨ, ਏਕਨੂਰ ਵੈਲਫੇਅਰ ਸੁਸਾਇਟੀ। ਅੱਜ ਆਪਾਂ ਡਾਕਟਰ ਕਸ਼ਵ ਗੋਇਲ ਤੇ ਡਾਕਟਰ ਸਲੋਨੀ ਗੋਇਲ ਨੂੰ ਆਪਾਂ ਸਨਮਾਨਿਤ ਕੀਤਾ ਹੈਗਾ। ਡਾਕਟਰ ਕਸ਼ਵ ਗੋਇਲ ਜਿਹੜੇ ਹੈਗੇ ਹੈ, ਦਿੱਲੀ ਹਾਰਟ 'ਚ ਛਾਤੀ ਦੇ ਮਾਹਿਰ ਹੈਗੇ ਹੈ, ਜੋ ਕਿ ਬਹੁਤ ਹੀ ਚੰਗੀ ਤਰ੍ਹਾਂ ਮਰੀਜ਼ਾਂ ਨੂੰ ਦੇਖਦੇ ਹੈਗੇ ਹੈ ਅਤੇ ਬਹੁਤ ਸੇ ਮਰੀਜ਼ ਇਹਨਾਂ ਦੇ ਜਿਹੜੇ ਹੈਗੇ ਹੈ, ਉਹ ਦਿੱਲੀ ਹਾਰਟ 'ਚ ਠੀਕ ਕਰਕੇ ਗਏ ਹੈ। ਉਹਨਾਂ ਦੀ ਇਸ ਉਪਲਬਧੀ ਨੂੰ ਦੇਖਦੇ ਹੋਏ ਆਪਾਂ ਅੱਜ ਇਹਨਾਂ ਨੂੰ ਫਰਿਸ਼ਤੇ ਦੇ ਰੂਪ 'ਚ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਹੈਗਾ, ਜਿਸ 'ਚ ਪ੍ਰਧਾਨ ਰਾਜ ਕੁਮਾਰ ਜੀ, ਚੇਅਰਮੈਨ ਹੰਸਰਾਜ ਜੀ ਵੀ ਸ਼ਾਮਿਲ ਹੈਗੇ। ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਆਪਦਾ ਕੀਮਤੀ ਟਾਈਮ ਕੱਢ ਕੇ ਆਪਾਂ ਨੂੰ ਮੌਕਾ ਦਿੱਤਾ ਅਤੇ ਮੈਂ ਡਾਕਟਰ ਸਾਹਿਬ ਤੋਂ ਉਮੀਦ ਕਰਦਾ ਕਿ ਜਿਤਨੇ ਵੀ ਗਰੀਬ ਪੇਸ਼ੈਂਟ ਹੈਗੇ ਆ, ਉਹਨਾਂ ਦਾ ਤਹਿ ਦਿਲ ਨਾਲ ਆਪਣੇ ਮਰੀਜ਼ਾਂ ਦਾ ਇਲਾਜ ਕਰਨਗੇ। ਧੰਨਵਾਦ।
ਸਰ, ਕੀ ਕਹੋਗੇ ਅੱਜ?
ਅੱਜ ਏਕਨੂਰ ਵੈਲਫੇਅਰ ਸੁਸਾਇਟੀ ਰਜਿਸਟਰਡ ਬਠਿੰਡਾ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਗਰੀਬ ਲੋਕਾਂ ਦੀ ਮਦਦ ਕਰਨ ਵਾਲੇ ਜੋ ਵੀ ਹੈਗੇ ਹੈਗੇ ਫਰਿਸ਼ਤੇ ਦਾ ਨਾਮ ਉਹਨਾਂ ਨੂੰ ਦਿੱਤਾ ਗਿਆ ਹੈਗਾ। ਅੱਜ ਅਸੀਂ ਦੋ ਡਾਕਟਰ, ਡਾਕਟਰ ਕਸ਼ਵ ਗੋਇਲ ਅਤੇ ਮੈਡਮ ਸਲੋਨੀ ਜੀ, ਉਹਨਾਂ ਨੂੰ ਸਨਮਾਨਿਤ ਕੀਤਾ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ। ਡਾਕਟਰ ਸਾਹਿਬ ਕਸ਼ਵ ਗੋਇਲ ਜੀ ਬਹੁਤ ਗਰੀਬਾਂ ਦੀ ਮਦਦ ਕਰਦੇ ਆ ਅਤੇ ਘੱਟ ਤੋਂ ਘੱਟ ਦਵਾਈ ਲਿਖਦੇ ਹੈਗੇ, ਸਸਤੀ ਦਵਾਈ ਲਿਖਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਸੁਸਾਇਟੀ ਵੱਲੋਂ ਧੰਨਵਾਦ ਕਰਦੇ ਹਾਂ ਅਤੇ ਮੈਡਮ ਸਲੋਨੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ। Thank. ਜੇਕਰ ਕਿਸੇ ਵੀ ਮਰੀਜ਼ ਨੂੰ ਕੋਈ ਛਾਤੀ ਦੀ ਪ੍ਰੋਬਲਮ ਆ ਗਈ, ਉਹ ਡਾਕਟਰ ਸਾਹਿਬ ਨੂੰ ਮਿਲ ਕੇ ਆਪਣੀਆਂ ਸੇਵਾਵਾਂ ਡਾਕਟਰ ਸਾਹਿਬ ਤੋਂ ਲੈ ਸਕਦੇ ਨੇ। ਅਸੀਂ ਇਹਨਾਂ ਦਾ ਵੀ, ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਡਾਕਟਰ ਸਾਹਿਬ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰਾ ਨਾਮ ਡਾਕਟਰ ਕਸ਼ਵ ਗੋਇਲ। ਮੈਂ ਡੀਐਮ ਛਾਤੀ ਦੇ ਰੋਗਾਂ ਦੀ ਕੀਤੀ ਹੈ, ਜਿਹਦੇ ਵਿੱਚ ਮੈਂ ਛਾਤੀ ਦੇ ਰੋਗਾਂ ਦਾ ਸਪੈਸ਼ਲਿਸਟ ਡਾਕਟਰ ਹਾਂ। ਮੈਂ ਸਭ ਤੋਂ ਪਹਿਲਾਂ ਇੱਕ ਨੂਰ ਵੈਲਫੇਅਰ ਸੁਸਾਇਟੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਇਸ ਚੀਜ਼ ਦਾ, ਅਤੇ ਮੈਂ ਆਪਦੇ ਵੱਲੋਂ ਛਾਤੀ ਦੇ ਮਰੀਜ਼ਾਂ ਦਾ ਇਲਾਜ ਚੰਗੀ ਤਰ੍ਹਾਂ ਕਰਦਾ ਹਾਂ। ਜੇ ਕਿਸੇ ਮਰੀਜ਼ ਨੂੰ ਲੋੜ ਹੈ ਤਾਂ ਉਹ ਮੇਰੇ ਕੋਲ ਜਦੋਂ ਮਰਜ਼ੀ ਦਿੱਲੀ ਹਾਰਟ ਦੇ ਵਿੱਚ ਸੰਪਰਕ ਕਰ ਸਕਦਾ ਹੈ।
ਡਾਕਟਰ ਸਾਹਿਬ, ਕਿੰਨੇ ਸਾਲ ਹੋ ਗਏ ਪ੍ਰੈਕਟਿਸ ਕਰਦੇ ਨੂੰ?
ਮੈਨੂੰ 10 ਸਾਲ ਤੋਂ ਜ਼ਿਆਦਾ ਹੋ ਗਏ ਛਾਤੀ ਦੇ ਰੋਗਾਂ ਦੇ ਮਰੀਜ਼ਾਂ ਨੂੰ ਸੇਵਾ ਕਰਦੇ ਹੋਏ।
ਜਿਸ ਤਰ੍ਹਾਂ ਅੱਜ ਕੱਲ੍ਹ ਨੌਜਵਾਨ ਬੱਚਿਆਂ ਦਾ ਕਹਿ ਲਈਏ ਜਾਂ ਘਰਾਂ ਵਿੱਚ ਆਮ ਇੱਕਦਮ ਛਾਤੀ ਦਾ ਕੋਈ ਪ੍ਰੋਬਲਮ ਆ ਜੇ ਤਾਂ ਕੀ ਲੱਛਣ ਹੈ? ਜਿਵੇਂ ਆਪਾਂ ਕਹਿੰਦੇ ਹਾਰਟ ਅਟੈਕ ਹੋ ਗਿਆ।
ਹਾਂ, ਟਾਈਮ ਸਾਲ।
ਹਾਰਟ ਅਟੈਕ ਜਾਂ ਸਾਹ ਦਾ ਇਸ ਤਰ੍ਹਾਂ ਦੀ ਕੋਈ ਸਮੱਸਿਆ ਆ ਜੇ ਤਾਂ ਉਹਨਾਂ ਵਾਸਤੇ ਕੀ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਵੀ ਕਿਸੇ ਵੀ ਚੀਜ਼ ਨੂੰ, ਸਾਹ ਦੀ ਬਿਮਾਰੀ ਨੂੰ ਇੱਕੋ ਦਮ ਸਾਹ ਦਾ ਚੜ੍ਹਨਾ, ਸਾਹ ਰੁਕਣਾ, ਆਪਾਂ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਜੇ ਕੋਈ ਤੁਹਾਨੂੰ ਤਕਲੀਫ ਹੁੰਦੀ ਹੈ, ਸਾਹ ਰੁਕਦਾ ਹੈ, ਤਾਂ ਤੁਰੰਤ ਆਪਾਂ ਨੂੰ ਹਸਪਤਾਲ ਵਿੱਚ ਜਾਣਾ ਚਾਹੀਦਾ ਹੈ।
ਤਾਂ ਅੱਜ ਸੁਸਾਇਟੀ ਵੱਲੋਂ ਤੁਹਾਨੂੰ ਇੱਕ ਫਰਿਸ਼ਤੇ ਨਾਮ ਦਾ ਸਨਮਾਨਿਤ ਕੀਤਾ ਗਿਆ ਹੈ, ਤਾਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਮੈਂ ਬਹੁਤ ਹੀ
ਕਿਉਂਕਿ ਕੰਮ ਤਾਂ ਦੇਖੋ ਸਾਰੀ ਦੁਨੀਆ ਹੀ ਕਰ ਰਹੀ ਹੈ, ਤੁਸੀਂ ਡਾਕਟਰੀ ਪੇਸ਼ਾ ਹੈ, ਸਾਡਾ ਅੱਡ ਅੱਡ ਸਾਰੀ ਦੁਨੀਆ ਕਰ ਰਹੀ ਹੈ।
ਮੈਂ ਬਹੁਤ ਵਧੀਆ ਮਹਿਸੂਸ, ਬਹੁਤ ਖੁਸ਼ ਮਹਿਸੂਸ ਕਰ ਰਿਹਾ ਅਤੇ ਮੇਰੇ 'ਤੇ ਇੱਕ ਬਹੁਤ ਜ਼ਿੰਮੇਵਾਰੀ ਹੈ ਕਿ ਮੈਂ ਸੇਵਾ ਕਰਨੀ ਹੈ।
ਮੈਡਮ, ਕੀ ਨਾਮ ਤੁਹਾਡਾ?
ਮੈਂ ਡਾਕਟਰ ਸਲੋਨੀ ਗੋਇਲ, ਮੈਂ ਇਸ ਵੇਲੇ ਫਰੀਦਕੋਟ ਮੈਡੀਕਲ ਕਾਲਜ ਵਿਖੇ ਪੈਥੋਲੋਜੀ ਡਿਪਾਰਟਮੈਂਟ ਵਿੱਚ ਆਪਣੀ ਸੇਵਾਵਾਂ ਦੇ ਰਹੀ ਹਾਂ। ਮੈਂ ਓਂਕੋਪੈਥੋਲੋਜੀ ਦਾ ਟਾਟਾ ਮੈਮੋਰੀਅਲ ਬੰਬੇ ਤੋਂ ਟ੍ਰੇਨਿੰਗ ਲਿੱਤੀ ਹੈ ਅਤੇ ਮੈਂ ਕੈਂਸਰ ਦੇ ਮਰੀਜ਼ਾਂ ਦੀ ਸੇਵਾ ਕਰਦੀ ਹਾਂ। ਉਹਨਾਂ ਦੀ ਹਰ ਪ੍ਰਕਾਰ ਦੀ ਟੈਸਟਿੰਗ ਉੱਥੇ ਫਰੀਦਕੋਟ ਰਾਹੀਂ ਵਿਖੇ ਅਸੀਂ ਕਰਦੇ ਹਾਂ ਅਤੇ ਮੈਂ ਉਹਦੇ ਵਿੱਚ ਆਪਣਾ ਯੋਗਦਾਨ ਦਿੰਦੀ ਹਾਂ। ਅੱਜ ਮੈਂ ਇਕਨੂਰ ਸੁਸਾਇਟੀ ਨੂੰ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ, ਜਿਨ੍ਹਾਂ ਨੇ ਸਾਨੂੰ ਐਜ਼ ਫਰਿਸ਼ਤਾ ਸਨਮਾਨਿਤ ਕੀਤਾ ਹੈ।
ਡਾਕਟਰ ਸਾਹਿਬ, ਇੱਕ ਤੁਹਾਡੇ ਨਾਲ ਗੱਲ ਕਰਨਾ ਚਾਹਾਂਗੇ ਵੀ ਕੈਂਸਰ ਵਰਗੀ ਭਿਆਨਕ ਬਿਮਾਰੀ ਕਹਿ ਸਕਦੇ ਹਾਂ ਅਸੀਂ, ਜੇ ਕਿਸੇ ਨੂੰ ਸ਼ਿਕਾਇਤ ਹੋ ਜੇ ਤਾਂ ਆਦਮੀ ਮਾਨਸਿਕ ਤੌਰ 'ਤੇ ਪਰੇਸ਼ਾਨ ਹੋ ਜਾਂਦਾ ਹੈ, ਤਾਂ ਉਹਨਾਂ ਮਰੀਜ਼ਾਂ ਲਈ, ਸਾਡੇ ਚੈਨਲ ਦੇਖਣ ਵਾਲੇ ਦਰਸ਼ਕਾਂ ਲਈ ਕੀ ਕਹਿਣਾ ਚਾਹੋਗੇ?
ਕੈਂਸਰ ਇੱਕ ਬਹੁਤ ਵੱਡਾ ਸ਼ਬਦ ਹੈ ਜੋ ਕੈਂਸਰ ਵਾਲੇ ਪੇਸ਼ੈਂਟ ਅਤੇ ਉਹਦੇ ਪਰਿਵਾਰ ਲਈ ਵੀ ਮਾਨਸਿਕ ਅਤੇ ਫਾਈਨੈਂਸ਼ੀਅਲ ਤੌਰ 'ਤੇ ਵੀ ਬਹੁਤ ਵੱਡਾ ਇੱਕ ਸਦਮਾ ਹੁੰਦਾ ਹੈ। ਪਰ ਮੈਂ ਇਹ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਅਵੇਅਰਨੈਸ ਕ੍ਰੀਏਟ ਕਰਨੀ ਚਾਹੀਦੀ ਹੈ। ਜੇ ਆਪਾਂ ਕੈਂਸਰ ਨੂੰ ਜਲਦੀ ਤੋਂ ਜਲਦੀ ਡਿਟੈਕਟ ਕਰ ਸਕਦੇ ਹਾਂ ਤਾਂ ਅੱਜ ਦੀ ਸਾਇੰਸ ਦੀ ਤਰੱਕੀ ਦੇ ਨਾਲ ਇਸ ਕੈਂਸਰ ਦਾ ਇਲਾਜ ਹੈਗਾ ਅਤੇ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ। ਅੱਜ ਆਪਣੀ ਸੇਵਾਵਾਂ ਹੁਣ ਆਪਾਂ ਨੂੰ ਪੰਜਾਬ 'ਚ ਕਈ ਜਗ੍ਹਾ 'ਤੇ ਮਿਲ ਰਹੀਆਂ, ਜਿੱਥੇ ਕੈਂਸਰ ਦਾ ਇਲਾਜ ਘੱਟ ਰੇਟ 'ਤੇ ਅਤੇ ਵਧੀਆ ਇਲਾਜ ਹੋ ਰਿਹਾ ਹੈ ਅਤੇ ਪੇਸ਼ੈਂਟਸ ਨੂੰ ਘਬਰਾਉਣ ਦੀ ਲੋੜ ਨਹੀਂ ਹੈ।
ਤੁਸੀਂ ਉਹਨਾਂ ਇਹ ਜਿਹੇ ਮਰੀਜ਼ ਤੁਹਾਡੇ ਕੋਲ ਆਉਂਦੇ ਆ, ਕਿਸ ਤਰ੍ਹਾਂ ਦੀ ਹੌਸਲਾ ਅਫਜ਼ਾਈ ਕਰਦੇ ਹੋ? ਕਿਉਂਕਿ ਬੰਦਾ ਟੁੱਟ ਚੁੱਕਿਆ ਹੁੰਦਾ, ਇੱਕ ਪੈਸੇ ਬੰਨੀਓ ਵੀ ਅਤੇ ਇੱਕ ਬੰਦਾ ਘਰੋਂ ਵੀ ਹੁੰਦਾ ਮਾਨਸਿਕ ਤੌਰ 'ਤੇ।
ਅਸੀਂ ਉਹਨਾਂ ਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਘਰ ਦੇ ਕਿਸ ਤਰ੍ਹਾਂ ਪੇਸ਼ੈਂਟ ਨੂੰ ਸਪੋਰਟ ਕਰ ਸਕਦੇ ਹੈ, ਕਿਸ ਤਰ੍ਹਾਂ ਮੈਂਟਲ ਕੇਅਰ ਕਰ ਸਕਦੇ ਹੈ। ਇਹ ਉਹ ਸਹੀ ਰਾਹ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਤੁਹਾਡਾ ਸਹੀ ਇਲਾਜ ਹੋ ਸਕਦਾ ਹੈ, ਕਿਸ ਤਰ੍ਹਾਂ ਤੁਸੀਂ ਅੱਗੇ ਵੱਧ ਸਕਦੇ ਹੋ। ਜਿੰਨੀ ਵੀ ਜ਼ਿੰਦਗੀ ਪੇਸ਼ੈਂਟ ਦੀ ਬਚੀ ਹੁੰਦੀ ਹੈ, ਉਹ ਪੇਸ਼ੈਂਟ ਨੂੰ ਦਰਦ ਮੁਕਤ, ਟੈਨਸ਼ਨ ਮੁਕਤ, ਪੇਸ਼ੈਂਟ ਦੇ ਘਰਦਿਆਂ ਨੂੰ ਘੱਟ ਤੋਂ ਘੱਟ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਕਿਸ ਤਰ੍ਹਾਂ ਦੇ ਕੋਈ ਲੱਛਣ ਹੁੰਦੇ ਆ, ਕੋਈ ਦੋ ਚਾਰ ਗੱਲਾਂ ਤੁਸੀਂ?
ਆਪਣੇ ਇੱਧਰ ਪੰਜਾਬ 'ਚ ਜ਼ਿਆਦਾ ਕਾਮਨ ਹੈ ਵੀ ਜਿਵੇਂ ਛਾਤੀ ਦੀ ਗੰਢ ਬਹੁਤ ਕਾਮਨ ਹੈ, ਖਾਸ ਕਰਕੇ ਜਿਵੇਂ ਔਰਤਾਂ ਦੀ ਛਾਤੀ ਦੀ ਗੰਢ ਬਹੁਤ ਜ਼ਿਆਦਾ ਹੈ, ਕਾਮਨ ਹੈ ਅਤੇ ਇਸ ਲਈ ਅਸੀਂ ਔਰਤਾਂ ਨੂੰ ਕੈਂਪ ਲਗਾ ਕੇ ਅਵੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਆਪਣੇ ਆਪ ਨੂੰ ਜਿਵੇਂ ਚੈੱਕ ਕਰਕੇ ਆਪਣਾ ਇੱਕ ਰੈਗੂਲਰ ਚੈੱਕਅਪ ਕਰਾਉਂਦੇ ਰਹਿਣ। ਜਿਵੇਂ 40 ਸਾਲ ਤੋਂ ਉੱਪਰ ਦੀਆਂ ਔਰਤਾਂ ਨੂੰ ਇੱਕ ਰੈਗੂਲਰ ਚੈੱਕਅਪ ਕਰਾਉਂਦੇ ਰਹਿਣਾ ਚਾਹੀਦਾ ਵੀ ਜੇ ਕੋਈ ਗੰਢ ਸ਼ੁਰੂ ਹੀ ਹੋਣ ਲੱਗੇ, ਆਪਾਂ ਉਸੇ ਸਟੇਜ 'ਤੇ ਕੈਂਸਰ ਨੂੰ ਫੜ ਲਈਏ, ਤਾਂ ਜੋ ਪਰਿਵਾਰ ਨੂੰ ਅਤੇ ਪੇਸ਼ੈਂਟ ਨੂੰ ਉਸ ਸਦਮੇ ਤੋਂ ਗੁਜ਼ਰਨਾ ਹੀ ਨਾ ਪਵੇ।
ਜੇਕਰ ਅੱਜ ਦੀ ਮਹਿੰਗਾਈ ਦੀ ਗੱਲ ਕਰੀਏ ਤਾਂ ਬਿਮਾਰੀ ਦਾ ਨਾਮ ਵੱਡਾ ਹੈ ਅਤੇ ਆਮ ਆਦਮੀ ਇਲਾਜ ਵੀ ਨਹੀਂ ਕਰਾ ਸਕਦਾ, ਤਾਂ ਉਸ ਤਰ੍ਹਾਂ ਦੇ ਮਰੀਜ਼ਾਂ ਲਈ ਤੁਸੀਂ ਕੀ ਹੈਲਪ ਕਰਦੇ ਹੋ?
ਦੇਖੋ, ਮਰੀਜ਼ਾਂ ਦੀ ਹੈਲਪ ਲਈ ਸਭ ਤੋਂ ਪਹਿਲਾਂ ਤਾਂ ਜਿਵੇਂ ਕਿ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਮੈਂ ਗੌਰਮੈਂਟ ਕਾਲਜ ਫਰੀਦਕੋਟ 'ਚ ਕੰਮ ਕਰਦੀ ਹਾਂ। ਸਰਕਾਰੀ ਕਾਲਜ ਫਰੀਦਕੋਟ ਦੇ ਵਿੱਚ ਹਰ ਤਰ੍ਹਾਂ ਦੀ ਸੇਵਾਵਾਂ ਹੈ, ਰੇਡੀਓਥੈਰੇਪੀ, ਕੀਮੋਥੈਰੇਪੀ, ਉੱਥੇ ਚੰਗੇ ਓਂਕੋ ਸਰਜਨ ਹੈਗੇ, ਚੰਗੇ ਪੈਥੋਲੋਜਿਸਟ ਹੈਗੇ ਹੈ, ਜੋ ਘੱਟ ਤੋਂ ਘੱਟ ਰੇਟ 'ਤੇ ਪੇਸ਼ੈਂਟ ਨੂੰ ਆਪਣੀ ਹਰ ਤਰ੍ਹਾਂ ਦੀ ਸੇਵਾਵਾਂ ਪ੍ਰਦਾਨ ਕਰਨ ਦੀ ਕੋਸ਼ਿਸ਼ ਕਰਦੇ ਹੈ।
ਡਾਕਟਰ ਸਾਹਿਬ, ਇਸ ਦੇ ਨਾਲ ਹੀ ਜਿਵੇਂ ਅੱਜ ਕੱਲ੍ਹ ਦਾ ਫਾਸਟ ਫੂਡ ਦੇ ਬੱਚੇ ਵੀ ਬਹੁਤ ਖਾਂਦੇ ਨੇ, ਘਰ ਦੀ ਰੋਟੀ ਤਾਂ ਮੈਂ ਖਿਆਲ ਕੋਈ ਖਾਂਦਾ, ਤਾਂ ਉਹਨਾਂ ਵਾਸਤੇ ਕੀ ਤੁਸੀਂ ਕਹੋਗੇ ਵੀ ਜਿਹੜੀਆਂ ਅੱਜ ਕੱਲ੍ਹ ਆਪਾਂ ਕਹਿ ਸਕਦੇ ਵੀ ਜਿਹੜੀਆਂ ਬਿਮਾਰੀਆਂ ਹੈਗੀਆਂ, ਇਹ ਬਾਹਰਲੇ ਖਾਣ ਨਾਲ ਹੀ ਪ੍ਰੋਬਲਮ ਬੰਦੇ ਨੂੰ ਬਾਹਲੀ ਹੁੰਦੀ ਹੈ?
ਮੈਂ ਇਹ ਕਹੂੰਗੀ ਕਿ ਕੈਂਸਰ ਦੇ ਬਹੁਤ ਸਾਰੇ ਕਾਰਨ ਹੁੰਦੇ ਹੈ, ਪਰ ਕਿਤੇ ਨਾ ਕਿਤੇ ਜਿਹੜਾ ਆਪਣਾ ਅਨਹੈਲਦੀ ਲਾਈਫ ਸਟਾਈਲ ਹੈ, ਬਾਹਰ ਦਾ ਖਾਣਾ ਖਾਂਦੇ ਰਹਿਣਾ, ਵਰਜਿਸ਼ ਨਾ ਕਰਨਾ, ਸਟਰੈਸ ਵੱਧਦੇ ਜਾਣਾ, ਇਹ ਕਿਤੇ ਨਾ ਕਿਤੇ ਕੈਂਸਰ ਨੂੰ ਪਨਪਦਾ ਹੈ। ਇਸ ਕਰਕੇ ਬੱਚਿਆਂ ਨੂੰ ਜਿੰਨਾ ਹੋ ਸਕੇ, ਵੱਡਿਆਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਬੱਚੇ ਨੂੰ ਘਰ ਦਾ ਖਾਣਾ, ਸਾਫ਼ ਖਾਣਾ ਪ੍ਰੋਵਾਈਡ ਕੀਤਾ ਜਾਵੇ।
ਇਸ ਦੇ ਨਾਲ ਹੀ ਜੇ ਗੱਲ ਕਰੀਏ ਪੰਜਾਬ ਦੀ ਤਾਂ ਅੱਜ ਕੱਲ੍ਹ ਨਸ਼ਿਆਂ ਦਾ ਰੁਝਾਨ ਹੈ ਜੀ, ਆਹ ਜਿਵੇਂ ਚਿੱਟਾ ਹੋ ਗਿਆ, ਇਸ ਤਰ੍ਹਾਂ ਦੇ ਨਸ਼ੇ ਨੌਜਵਾਨ ਪੀੜ੍ਹੀ ਕਰ ਰਹੀ ਹੈ, ਭਾਵੇਂ ਸਕੂਲਾਂ ਕਾਲਜਾਂ 'ਚ ਆਮ ਜਿਹੀ ਗੱਲ ਹੋ ਗਈ, ਘਰਾਂ ਦੇ ਘਰ ਬਰਬਾਦ ਹੋ ਰਹੇ ਨੇ, ਬੰਦਾ ਮਰ ਜਾਂਦਾ ਹੈ ਤਾਂ ਸਾਰਾ ਘਰ ਉੱਜੜ ਜਾਂਦਾ ਹੈ। ਨਸ਼ਿਆਂ ਵਾਸਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਨਸ਼ਿਆਂ ਵਾਸਤੇ ਤਾਂ ਮੈਨੂੰ ਐਂ ਲੱਗਦਾ ਕਿ ਆਪਣੀ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਇੱਕ ਤਾਂ ਪੜ੍ਹਾਈ ਲਿਖਾਈ ਕਰਨ ਅਤੇ ਕੰਮ ਕਾਜ ਦੇ ਵਿੱਚ ਰੁਝਾਨ ਰੱਖਣ ਤਾਂ ਕਿ ਉਹ ਨਸ਼ੇ ਵੱਲ ਜਾਣ ਹੀ ਨਾ।
Thank you madam.
Thank you.